ਹੁਣ ਤਾਂ ਜਿਹੜੀ ਗੇਮ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਤੇ, ਜੋ ਕਹਿ ਦੇਣਗੇ ਅਸੀਂ ਉਸੇ ਗੱਲ ਤੇ ਫੁੱਲ ਚੜਾ ਦਾਂਗੇ। ਸਾਡੇ ਲਈ ਤਾਂ ਹੁਕਮ ਆ ਉਹਨਾਂ ਦਾ, ਉੱਥੋਂ ਕੋਈ ਕਿੰਤੂ ਪਰੰਤੂ ਕੋਈ ਬੰਦਾ ਸਾਡੇ ਕਹੇ ਤੇ ਉਹ ਨਹੀਂ ਮੰਨੇ। ਸੱਤ ਅੱਠ ਸਾਲ ਲਗਾਤਾਰ ਵਿਦਇਨ ਪਾਰਟੀ ਕਹਿੰਦੇ ਰਹੇ।
ਹੈ।
ਦੇਖੋ, ਉਹ ਸਾਨੂੰ ਪਹਿਲਾਂ ਪਤਾ ਸੀਗਾ, ਇਹ ਕੋਈ ਨਵੀਂ ਗੱਲ ਨਹੀਂ ਹੈ। ਸਾਨੂੰ ਪਤਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਉਹਨਾਂ ਦੀ ਸੁਭਾਅ ਹੈ। ਮੈਂ ਉਹਨਾਂ ਨੂੰ ਦੋ ਤਿੰਨ ਵਾਰ ਗੱਲ ਕੀਤੀ ਸੀ ਪਹਿਲਾਂ ਕਿ ਵੀ ਇੱਥੇ ਆਪਾਂ ਕੈਂਡੀਡੇਟ ਅਨਾਉਂਸ ਕਰਦੇ ਹਾਂ, ਆਪਾਂ ਘੱਟੋ ਘੱਟ ਜਿਹੜੇ ਮਰਜ਼ੀ ਕੈਂਡੀਡੇਟ ਅਨਾਉਂਸ ਕਰਦੇ, ਕੋਈ ਫਰਕ ਨਹੀਂ ਹੈ, ਤੇਰਾ ਮਨ ਬਣਿਆ ਹੋਇਆ, ਪਰ ਤੂੰ ਦੋ ਬੰਦੇ ਆਪਣੇ ਨਾਲ ਬਿਠਾ ਲੈ, ਬਿਠਾ ਕੇ ਉਦੋਂ ਅਨਾਉਂਸ ਕਰਦੇ। ਉਹ ਕਹਿੰਦਾ ਮੇਰੇ ਤੋਂ ਰਹਿ ਹੀ ਨਹੀਂ ਹੁੰਦਾ, ਮੈਂ ਜਿੱਥੇ ਜਾਂਦਾ ਮੈਂ ਉੱਥੇ ਅਨਾਉਂਸ ਕਰ ਦਿੰਦਾ, ਮੈਂ ਰਹਿ ਹੀ ਨਹੀਂ ਸਕਦਾ। ਸੋ ਸੁਭਾਅ ਦੀ ਗੱਲ ਬਣ ਜਾਂਦੀ ਹੈ। ਆਹ ਵੀ ਸੁਭਾਅ ਸੀ ਕਿ ਵੀ ਸਾਡੇ ਕਹੇ ਤੇ ਉਹ ਨਹੀਂ ਮੰਨੇ, ਸੱਤ ਅੱਠ ਸਾਲ ਲਗਾਤਾਰ ਵਿਦਇਨ ਪਾਰਟੀ ਕਹਿੰਦੇ ਰਹੇ, ਨਹੀਂ ਮੰਨੇ ਉਹ। ਹੁਣ ਸ਼੍ਰੀ ਅਕਾਲ ਤਖ਼ਤ 'ਤੇ ਜਾ ਕੇ ਆਏ ਨੇ, ਜਦੋਂ ਉਹਨਾਂ ਨੇ ਬੁਲਾਇਆ ਜਾ ਕੇ।
ਨਹੀਂ, ਕੋਈ ਐਸਾ ਸਿਸਟਮ ਹੈ ਨਹੀਂ ਸੀ ਵਿੱਚ ਦੀ ਕੋਈ ਗੱਲਬਾਤ ਦਾ ਤਰੀਕਾ ਨਿਕਲ ਜਾਂਦਾ, ਜਾਂ ਕੋਈ ਐਸਾ ਲੱਗਦਾ ਹੁੰਦਾ ਵੀ ਜੇ ਮੰਨ ਲਓ ਸ਼੍ਰੋਮਣੀ AKALIDAL ਦਾ ਪ੍ਰਧਾਨ ਕੋਈ ਗੱਲ ਮੰਨਦਾ ਨਹੀਂ, ਉਹਨੂੰ ਉਤਾਰਨ ਦਾ ਕੋਈ ਬੇਵਸ਼ਾਹੀ ਦਾ ਮਤਾ ਪੈ ਜਾਂਦਾ, ਕੁਛ ਐਸਾ ਹੈ ਨਹੀਂ AKALIDAL.
ਦੇਖੋ, ਹੁਣ ਤਾਂ ਜਿਹੜੀ ਗੇਮ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਤੇ, ਜੋ ਕਹਿ ਦੇਣਗੇ ਅਸੀਂ ਉਸੇ ਗੱਲ ਤੇ ਫੁੱਲ ਚੜਾ ਦਾਂਗੇ। ਸਾਡੇ ਲਈ ਤਾਂ ਹੁਕਮ ਆ ਉਹਨਾਂ ਦਾ, ਉੱਥੋਂ ਕੋਈ ਕਿੰਤੂ ਪਰੰਤੂ ਕੋਈ ਬੰਦਾ ਵੀ ਨਹੀਂ ਕਰ ਸਕਦਾ, ਇਕੱਲੇ ਅਸੀਂ ਨਹੀਂ ਕਰ ਸਕਦੇ। ਦੁਨੀਆ ਦੇ ਜਿੱਥੇ ਵੀ ਸਿੱਖ ਵੱਸਦਾ ਹੈ ਉੱਥੇ ਸ਼੍ਰੀ ਅਕਾਲ ਤਖ਼ਤ ਦਾ ਹੁਕਮ ਚੱਲਦਾ।
ਜੇਕਰ ਹੁਕਮ ਹੁੰਦਾ ਤਾਂ ਮੁੜ ਤੋਂ AKALIDAL ਦੇ ਝੰਡੇ ਹੇਠ ਆਉਣ ਦੀ ਸੰਭਾਵਨਾ ਹੈ।
ਮਾਂ ਜੋ ਸਾਨੂੰ ਤਾਂ ਉਹ ਕਹਿ ਦੇਣਗੇ ਕਿ ਘਰੇ ਘਰੇ ਬੈਠਣਾ ਹੈ, sukhbir badal ਨਾਲ ਜਾਣਾ ਹੈ, ਕਿਤੇ ਵੀ ਜਾਣਾ ਹੈ, ਜੋ ਉਹਨਾਂ ਦਾ ਹੁਕਮ ਹੋਊ ਇਨ ਬਿਨ ਲਾਗੂ ਹੋਊਗਾ।
ਸਾਰੇ ਵੀ AKALIDAL ਝੰਡੇ ਥੱਲੇ ਆ।
ਅਸੀਂ ਉਹ ਤੋਂ ਕਿੰਤੂ ਪਰੰਤੂ ਕਰ ਹੀ ਨਹੀਂ ਸਕਦੇ, ਕੋਈ ਵੀ ਸਿੱਖ ਨਹੀਂ ਕਰਦਾ।
ਉਹਨਾਂ ਦਾ ਫੈਸਲਾ ਕਿੰਨੇ ਦਿਨਾਂ ਬਾਅਦ ਆਉਣ ਦੀ ਸੰਭਾਵਨਾ ਹੈ? ਕਿਉਂਕਿ ਇੱਕ ਹਫ਼ਤਾ ਤਕਰੀਬਨ ਸੁਖਬੀਰ ਸਿੰਘ ਬਾਦਲ ਨੂੰ ਗਿਆ ਨੂੰ ਹੋ ਗਿਆ ਉੱਥੇ, ਤੇ ਤੁਸੀਂ ਉਸ ਤੋਂ ਪਹਿਲਾਂ ਜਾ ਕੇ ਆਏ ਹੋ।
ਦੇਖੋ, ਇਹ ਤਾਂ ਹੁਣ
ਕਿੰਨਾ ਟਾਈਮ ਜਥੇਦਾਰ ਜੀ, ਕਿੰਨਾ ਕੁ ਟਾਈਮ ਲੈਂਦੇ ਨੇ?
ਦੇਖੋ ਇਹ ਟਾਈਮ ਕਹਿਣਾ, ਫੈਸਲਾ ਕਹਿਣਾ, ਉਹ 'ਤੇ ਕੋਈ ਕਿੰਤੂ ਪਰੰਤੂ ਕਰਨਾ ਇਹ ਹੋ ਨਹੀਂ ਸਕਦਾ। ਨਾ ਅਸੀਂ ਟਾਈਮ ਪੁੱਛ ਸਕਦੇ ਹਾਂ, ਨਾ ਅਸੀਂ ਕਿੰਤੂ ਪਰੰਤੂ ਕਰ ਸਕਦੇ ਹਾਂ।
ਇੱਕ ਜਿਹੜੀ ਮੂਵਮੈਂਟ
ਤੇ ਰੱਖੜਾ ਸਾਹਿਬ ਇਹ ਵੀ ਕਹਿੰਦੇ ਰਹੇ ਨੇ ਵੀ ਸਮਾਣਾ ਦੇ ਵਿੱਚ ਤੁਸੀਂ ਜਦੋਂ ਐਨ ਕੇ ਸ਼ਰਮਾ ਜੀ ਐਮਪੀ ਦੀ ਚੋਣ ਲੜ ਰਹੇ ਸੀ, ਤੁਸੀਂ ਇੱਕ ਵੀ ਵਾਰ ਜਾ ਕੇ ਸਮਾਣੇ ਹਲਕੇ ਦੇ ਵਿੱਚ ਉਹਨਾਂ ਲਈ ਇੱਕ ਵੀ ਵੋਟ ਬਾਰੇ ਜਾਂ ਲੋਕਾਂ ਨੂੰ ਨਹੀਂ ਪ੍ਰੇਰਿਆ, ਨਾ ਹੀ ਗਏ ਹੋ ਵੀ ਸਿੱਧੀ ਤੌਰ ਤੇ ਗਈ ਤਾਂ ਕਹਿੰਦੇ ਮਦਦ ਤੁਸੀਂ ਦੂਜੇ ਲੋਟ ਕਰ ਰਹੇ ਸੀ ਵੀ ਨਹੀਂ ਕੀਤੀ ਗਈ, ਉਹਨਾਂ ਬਾਰੇ ਕੀ ਦੇਖਦੇ ਹੋ?
ਪ੍ਰਚਾਰ ਕੀਤਾ।
ਦੇ ਦੇਖੋ, ਜਿੰਨਾ ਚਿਰ ਇਲੈਕਸ਼ਨ ਰਹੀ ਉਹਨਾਂ ਚਿਰ ਸ਼ਰਮਾ ਜੀ ਕਹਿੰਦੇ ਸੀ ਵੀ ਰੱਖੜਾ ਸਾਹਿਬ ਪੰਜ ਕਨਸਟੀਟਿਊਸ਼ਨ ਸਾਹਮਣੇ ਨੇ, ਚਾਰ ਮੇਰੇ ਕੋਲ ਨੇ, ਪੰਜ ਰੱਖੜਾ ਸਾਹਿਬ ਕੋਲ ਨੇ।
ਜਥੇਦਾਰ
ਔਰ ਉਹਨਾਂ ਦੀ ਆਪਣੀ ਇਹ ਸੀ ਕਿ ਤੁਸੀਂ ਉਹਦੀ ਵੀਡੀਓ ਕੱਢ ਕੇ ਦੇਖੋ ਕਿ ਵੀ ਘੱਟੋ ਘੱਟ ਸੱਤਰ ਹਜ਼ਾਰ ਵੋਟ 'ਤੇ ਅਸੀਂ ਡੇਰਾ ਵਿੱਚ ਜਿੱਤ ਕੇ ਆਵਾਂਗੇ। ਉੱਥੇ ਅਸੀਂ ਚੌਂਤੀ ਹਜ਼ਾਰ ਵੋਟ 'ਤੇ ਹਾਰ ਗਏ। ਮੇਰੀ ਜਿਹੜੇ ਇਲੈਕਸ਼ਨਾਂ ਸਮਾਣੇ ਦੀ ਗੱਲ ਕਰ ਲਈਏ ਤਾਂ ਤਕਰੀਬਨ ਸਾਰੇ ਪਟਿਆਲੇ 'ਚ ਵੱਧ ਵੋਟ ਪਈ ਆ, ਪਰਸੈਂਟੇਜ ਦੇ ਹਿਸਾਬ ਨਾਲ ਕੱਢ ਕੇ ਦੇਖ ਲਓ ਅੱਜ।
ਜਥੇਦਾਰ ਜਿਹੜੀ ਇੱਕ ਗੱਲ ਪਿੱਛੇ ਹੁਣ ਆ ਰਹੀ ਸੀਗੀ ਵੀ ਅਸੀਂ ਜਲਦੀ ਡੈਲੀਗੇਟਸ ਦਾ ਇਜਲਾਸ ਬੁਲਾ ਕੇ ਨਵਾਂ ਪ੍ਰਧਾਨ ਚੁਣਿਆ ਜਾਊਗਾ, ਉਹਦੇ ਸੰਬੰਧੀ ਕੀ ਪ੍ਰਕਿਰਿਆ ਰਹੂਗੀ, ਜਾਂ ਉਹ ਮਤਲਬ ਜਥੇਦਾਰ ਅਕਾਲ ਤਖ਼ਤ ਸਾਹਿਬ ਦਾ ਬਿਆਨ ਉਸ ਤੋਂ ਆਉਣ ਤੋਂ ਬਾਅਦ ਹੋਊਗਾ ਉਹ?
ਉਹ ਤੋਂ ਬਾਅਦ ਹੀ ਮੇਰਾ ਖਿਆਲ ਹੋਊ। ਬਾਕੀ ਦਾ ਢੀਂਡਸਾ ਸਾਹਿਬ ਨੂੰ ਜ਼ਿਆਦਾ ਪਤਾ ਇਸ ਗੱਲ ਦੇ, ਕਿਉਂਕਿ ਢੀਂਡਸਾ ਸਾਹਿਬ ਸਾਡੇ ਸਰਪ੍ਰਸਤ ਨੇ, ਪ੍ਰਧਾਨ ਵੀ ਨੇ ਇਹਦੇ, ਤੇ ਉਹ ਉਹਨਾਂ ਨੇ ਫੈਸਲਾ ਲੈਣਾ। ਜਦੋਂ ਵੀ ਫੈਸਲਾ ਲੈ ਲੈਣਗੇ ਅਸੀਂ ਸੌ ਪਰਸੈਂਟ ਨਾਲ ਆ ਉਹਨਾਂ ਦੇ।
ਢੀਂਡਸਾ ਸਾਹਿਬ ਸਰਪ੍ਰਸਤ ਚੁਣੇ ਗਏ ਸੀ ਜੀ ਹੁਣੇ, ਤੇ ਉਹਨਾਂ ਵੱਲੋਂ ਜਦ ਮਤਲਬ ਉਹਦੇ ਪਾ- ਪਾਰਟੀ ਚੋਂ ਕੱਢੇ ਆਗੂਆਂ ਦੇ ਫੈਸਲੇ ਨੂੰ ਠੁਕਰਾਇਆ ਤਾਂ ਉਹਨਾਂ ਨੂੰ ਵੀ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਹੈ।
ਦੇਖੋ, ਇਹ ਗੱਲਾਂ ਤਾਂ ਸਾਨੂੰ ਪਹਿਲਾਂ ਪਤਾ, ਮੈਂ ਕਿਹਾ ਪਹਿਲਾਂ ਪਤਾ ਸੀ ਸਾਨੂੰ, ਸਾਨੂੰ ਪਤਾ ਵੀ ਕੀ ਫੈਸਲੇ ਹੋਣੇ ਨੇ ਉੱਥੋਂ। ਜਿਹੜੇ ਉਹ ਬੋਲਦੇ ਨੇ ਉੱਥੇ, ਅੱਜ ਤੁਸੀਂ ਆਮ ਦੇਖਦੇ ਹੋ ਗਰੇਵਾਲ ਸਾਹਿਬ ਬੋਲਦੇ ਨੇ, ਭੁੰਦੜ ਸਾਹਿਬ ਬੋਲਦੇ ਨੇ, ਚੀਮਾ ਸਾਹਿਬ ਬੋਲਦੇ ਨੇ ਕਿ ਜੀ ਹਾਰੇ ਹੋਏ ਉਹ ਕਰਦੇ ਨੇ ਜੀ, ਜਿੱਤੇ ਹੋਏ ਨੂੰ ਉਹ ਕਰ ਕਰਦੇ ਨੇ। ਉਹਨਾਂ ਨੂੰ ਪੁੱਛੋ ਵੀ ਗਰੇਵਾਲ ਸਾਹਿਬ ਕਦੇ ਜਿੱਤੇ ਨੇ? ਸਤਾਨਵੇਂ ਦੀ ਇਲੈਕਸ਼ਨ ਤੋਂ ਬਾਅਦ ਇੱਕ ਸਤਾਨਵੇਂ ਦੀ ਇਲੈਕਸ਼ਨ ਜਿੱਤੇ ਸੀ ਉਹ। ਉਹ ਪਹਿਲੀ ਇਲੈਕਸ਼ਨ ਸੀ, ਪਾਰਟੀ ਦੀ ਇਲੈਕਸ਼ਨ ਸੀਗੀ। ਟੌਹੜਾ ਸਾਹਿਬ ਨੂੰ ਸਪੈਸ਼ਲੀ ਬੀਜੇਪੀ ਵਾਲਿਆਂ ਕੋਲ ਦਿੱਲੀ ਜਾਣਾ ਪਿਆ ਸੀ ਉਹਦੀ ਇਲੈਕਸ਼ਨ ਦੇ ਲਈ। ਉਹ ਤੋਂ ਬਾਅਦ ਦੇ ਵਿੱਚ ਕੋਈ ਕੋਈ ਇਲੈਕਸ਼ਨ ਜਿੱਤੇ ਨੇ ਉਹ? ਬਾਕੀ ਦੇਖ ਲਓ ਕਿਹੜੇ ਜਿੱਤੇ। ਉਹ ਇਹ ਦੱਸਦੇ ਵੀ ਅਸੀਂ ਆਹ ਇਲੈਕਸ਼ਨਾਂ ਜਿੱਤੇ ਹਾਂ, ਸਾਡੀ ਤਾਂ ਅਸੀਂ ਇੱਕ ਦੋ ਚਾਰ ਇਲੈਕਸ਼ਨਾਂ ਜਿੱਤੇ ਹੋਵਾਂਗੇ। ਉਹ ਤਾਂ ਕੋਈ ਵੀ ਇਲੈਕਸ਼ਨ ਦੱਸਦੇ ਨਹੀਂ ਕੋਈ ਜਿੱਤੇ ਹੋਣਾ।
ਕਲੇਰ ਸਾਹਿਬ ਦੇ ਖੁਲਾਸਿਆਂ ਤੋਂ ਬਾਅਦ ਜਥੇਦਾਰ ਅਕਾਲ ਸਾਹਿਬ ਨਾਲ ਤੁਹਾਡਾ ਕੋਈ ਰਾਬਤਾ ਕਾਇਮ ਹੋਇਆ ਵੀ ਉਹਨਾਂ ਦੀ ਕੀ ਪ੍ਰਤੀਕਿਰਿਆ ਉਸ ਸੰਬੰਧ ਦੇ ਵਿੱਚ ਜੀ?
ਕੋਈ ਰਾਬਤਾ ਕਾਇਮ ਕਰ ਨਹੀਂ ਸਕਦਾ ਜਥੇਦਾਰ ਸਾਹਿਬ ਨਾਲ, ਉਹਨਾਂ ਦਾ ਤਾਂ ਹੁਕਮਨਾਮਾ ਆਉਣਾ ਹੈ। ਨਾ ਅਸੀਂ ਇਸ ਗੱਲ ਦੇ ਹੱਕ 'ਚ ਹਾਂ ਵੀ ਅਸੀਂ ਜਥੇਦਾਰ ਸਾਹਿਬ ਨੂੰ ਕਹੀਏ ਵੀ ਫਲਾਣੇ ਨੇ ਆਹ ਬਿਆਨ ਦਿੱਤਾ, ਫਲਾਣੇ ਨੇ ਆਹ ਬਿਆਨ ਦਿੱਤਾ। ਜਥੇਦਾਰ ਸਾਹਿਬ ਦੀ ਗੱਲ ਸ਼ਾਇਦ ਤਾਂ ਸਾਡੇ ਲਈ ਇਲਾਹੀ ਹੁਕਮ ਹੈ। ਅਸੀਂ ਤਾਂ ਰੱਬ ਮੰਨਦੇ ਹਾਂ, ਪਰਮਾਤਮਾ ਮੰਨਦੇ ਹਾਂ ਕਿ ਜੋ ਵੀ ਹੁਕਮਨਾਮਾ ਜਾਰੀ ਕਰ ਦੇਣਗੇ ਤੇ ਉਹ ਅਸੀਂ ਇਨ ਬਿਨ ਲਾਗੂ ਕਰਾਂਗੇ। ਉਹ ਤੋਂ ਸਾਡਾ ਰਾਬਤਾ
ਉੱਨੀ ਤਰੀਕ ਨੂੰ ਜਿਹੜਾ ਸਰਬਜੀਤ ਖਾਲਸਾ ਵੱਲੋਂ ਇਕੱਠ ਰੱਖਿਆ ਗਿਆ ਪੰਥਕ ਇਕੱਠ, ਉਹਦੇ ਵਿੱਚ ਸ਼ਮੂਲੀਅਤ ਕਰੋਗੇ?
ਦੇਖਾਂਗੇ ਤੇ ਕੋਈ ਪਾਰਟੀ ਨੇ ਫੈਸਲਾ ਕਰਨਾ, ਇਕੱਠੇ ਫੈਸਲਾ ਬੈਠ ਕੇ ਕਰਾਂਗੇ, ਸਾਰੀ ਸਲਾਹ ਕਰ।
ਤੇ ਸੰਤਾਂ ਦੀ ਬਰਸੀ ਤੇ ਸਟੇਜ ਤਾਂ ਫਿਰ ਵੱਖਰੀ ਲੱਗੂ ਬਾਗੀ AKALIDAL ਦੇ ਨਾਲ।
ਦੋ ਪਹਿਲਾਂ ਵੀ ਦੋ ਹੀ ਲੱਗਦੀਆਂ ਨੇ, ਪਹਿਲਾਂ ਵੀ ਦੋ ਹੀ ਲੱਗਦੀਆਂ ਨੇ, ਵੀ ਦੋ ਹੀ।
ਜਿਹੜਾ ਉਹਨਾਂ ਵੱਲੋਂ ਨਵੇਂ AKALIDAL ਦੇ ਗਠਨ ਦੀ ਆ ਰਹੀ ਹੈ ਜੀ, ਅੰਮ੍ਰਿਤਪਾਲ ਸਿੰਘ ਤੇ ਮਤਲਬ ਸਰਬਜੀਤ ਸਿੰਘ ਖਾਲਸਾ ਵੱਲੋਂ ਵੀ ਅਸੀਂ AKALIDAL ਦੇ ਨਾਮ ਹੇਠ ਹੀ ਨਵਾਂ ਪਾਰਟੀ ਦਾ ਉਹ ਕਰਾਂਗੇ, ਗਠਨ ਕਰਾਂਗੇ ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਲੜਾਂਗੇ, ਉਹਦੇ ਸੰਬੰਧ 'ਚ
ਚਲੋ ਚੰਗੀ ਗੱਲ ਆ, ਉਹ ਤਾਂ ਵਧੀਆ ਗੱਲ ਹੈ। ਦੇਖੋ, ਉਹਨਾਂ ਹਰ ਬੰਦਾ ਆਪਣਾ ਆਪਣਾ ਫੈਸਲਾ ਹੈਗਾ, ਅਸੀਂ ਵੀ ਬੈਠ ਕੇ ਆਪਣਾ ਫੈਸਲਾ ਕਰਾਂਗੇ ਅਸੀਂ ਕੀ ਕਰਨਾ, ਅਸੀਂ ਨਾਲ ਜਾਣਾ, ਅੱਡ ਰਹਿਣਾ।
ਇੱਕ ਜਿਵੇਂ ਪਰਿਵਾਰਵਾਦ ਨੂੰ ਲੈ ਕੇ ਚੱਲਿਆ ਮਸਲਾ ਆਉਂਦਾ ਹੁੰਦਾ ਜੀ, ਤੇ ਸਰਬਜੀਤ ਸਿੰਘ ਖਾਲਸਾ ਦਾ ਵੀ ਬਿਆਨ ਆਇਆ, ਕਿਉਂਕਿ ਉਹ ਸੰਸਦ ਚੁਣੇ ਗਏ ਨੇ, ਵੀ ਮੈਂ ਆਪਣੀ ਪਤਨੀ ਨੂੰ ਸ਼੍ਰੋਮਣੀ ਕਮੇਟੀ ਦੀ ਚੋਣ ਲੜਾਵਾਂਗਾ।
ਇਹ ਤੇ ਮੈਂ ਤਾਂ ਕਿਹਾ ਵੀ ਉਹਨਾਂ ਦਾ ਆਪਣਾ ਫੈਸਲਾ ਹੈ, ਸਾਡਾ ਆਪਣਾ ਫੈਸਲਾ ਹੈ। ਅਸੀਂ ਫੈਸਲਾ ਕਰ ਲਿਆ ਵੀ ਇੱਕ ਪਰਿਵਾਰ ਚੋਂ ਇੱਕ ਨੇ ਇਲੈਕਸ਼ਨ ਲੜਨੀ ਹੈ, ਇੱਕ ਨੇ ਇੱਕ ਅਹੁਦਾ ਲੈਣਾ, ਇਹ ਅਸੀਂ ਫੈਸਲਾ ਕਰ ਲਿਆ ਪ੍ਰਿੰਸੀਪਲ।